ਹਾਂਜੀ, ਹਾਂ, ਆਪਾਂ ਨਾਟਕਾਂ ਬਾਰੇ ਗੱਲ ਕੀਤੀ, ਅਨੁਵਾਦਿਤ ਨਾਟਕਾਂ ਬਾਰੇ, ਤਾਂ ਹੁਣ ਮੇਰੇ ਖਿਆਲ ਨਾਲ ਆਪਾਂ ਕ੍ਰਿਸ਼ਨਾਮੂਰਤੀ ਤੋਂ ਸ਼ੁਰੂ ਕਰ ਸਕਦੇ ਹਾਂ, ਕਿਉਂਕਿ ਉਹ ਤੁਸੀਂ ਕਾਫੀ ਮਤਲਬ ਕੁਆਂਟਿਟੀ 'ਚ ਵੀ ਮਤਲਬ ਉਹਨਾਂ ਦਾ ਕੰਮ ਕੀਤਾ ਅਨੁਵਾਦ, ਅਤੇ ਉਸ ਤੋਂ ਬਾਅਦ ਫਿਰ ਆਪਾਂ ਬਾਕੀਆਂ ਬਾਰੇ ਗੱਲ ਕਰਦੇ ਹਾਂ ਤੁਹਾਡੇ ਅਨੁਵਾਦ ਬਾਰੇ।
ਹੂੰ
ਅਤੇ ਕ੍ਰਿਸ਼ਨਾਮੂਰਤੀ ਤੁਹਾਨੂੰ ਕਿਵੇਂ ਮਤਲਬ ਇੰਟਰੋਡਿਊਸ ਹੋਏ, ਕਿਵੇਂ ਪਤਾ ਲੱਗਿਆ?
ਹਾਂ
ਕਿਉਂਕਿ ਪਹਿਲਾਂ ਤੁਸੀਂ ਦੱਸਿਆ ਵੀ ਓਸ਼ੋ ਮਤਲਬ ਤੁਸੀਂ ਪੜ੍ਹਿਆ, ਵੇਖਿਆ, ਸੁਣਿਆ ਹੈ ਨਾ, ਤਾਂ ਕ੍ਰਿਸ਼ਨਾਮੂਰਤੀ ਬਾਰੇ ਥੋੜ੍ਹਾ ਦੱਸੋ।
ਹੂੰ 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 ਉਹ ਸ਼ੁਰੂਆਤ ਉਹੀ ਮੇਰੇ ਬਚਪਨ ਤੋਂ ਹੈ।
ਹੂੰ
ਧਰਮ ਦਾ ਇੱਕ ਖਾਸ ਕਿਸਮ ਦਾ ਸੀ, ਫਿਰ ਉਸ ਧਰਮ ਤੋਂ ਮੈਂ ਉਹਨੂੰ ਲੱਗਿਆ ਵੀ ਨਹੀਂ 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 ਕੁਛ ਨਹੀਂ ਹੁੰਦਾ ਹੈ ਨਾ, ਧਰਮ ਤਾਂ ਅਫੀਮ ਹੈ, ਧਰਮ ਤਾਂ ਇਹ ਹੈ ਨਾ, ਕਿਉਂਕਿ ਮੈਂ ਦੇਖਿਆ ਡਰ ਨਾਲ ਜੁੜਿਆ ਹੋਇਆ ਹੈ, ਉਹਨਾਂ ਚੀਜ਼ਾਂ ਨਾਲ ਜੁੜਿਆ ਹੋਇਆ ਹੈ।
ਹੂੰ ਹੂੰ
ਫਿਰ ਮੈਨੂੰ ਲੱਗਿਆ ਵੀ ਪੋਲੀਟਿਕਸ ਦੇ ਰਾਹੀਂ ਲਿਬਰੇਸ਼ਨ ਹੋਏਗੀ, ਟੈਕਨੋਲੋਜੀ ਨਾਲ ਲਿਬਰੇਸ਼ਨ ਹੋਏਗੀ। ਐਕਚੁਅਲੀ ਜਦੋਂ ਉਹ ਸਾਰਾ ਕੁਝ ਟੁੱਟਿਆ, ਓਸ਼ੋ ਨੇ ਮੁੜ ਕੇ ਫਿਰ ਧਰਮ ਮੇਰੀ ਲਾਈਫ ਦੇ ਵਿੱਚ ਜਦੋਂ ਦੁਬਾਰਾ ਐਂਟਰ ਹੋਇਆ ਤੇ ਮਨ ਦੇ ਵਿੱਚ ਇਹ ਵੀ ਹੈ, ਪਰ ਹੁਣ ਓਸ਼ੋ ਥੋੜ੍ਹੇ ਹੋਰ ਤਰ੍ਹਾਂ ਦੇ ਰਸਕ ਉਹ ਆਦਮੀ ਨੇ, ਤੇ ਓਸ਼ੋ ਦੇ ਰਾਹੀਂ ਕ੍ਰਿਸ਼ਨਾਮੂਰਤੀ ਤੱਕ ਮੇਰੀ ਪਹਿਲੀ ਜੋ ਹੈ ਜੀਵਨ ਦੇ ਵਿੱਚ ਐਂਟਰੀ ਜਿਹੜੀ ਹੈ।
ਹੂੰ ਹੂੰ ਹੂੰ
ਹੁਣ ਕ੍ਰਿਸ਼ਨਾਮੂਰਤੀ ਦਾ ਇਹ ਹੈ ਕਿ ਉਹਨਾਂ ਦੇ ਬਾਰੇ ਆਪਾਂ ਨਾ ਕੀ ਕਹਿੰਦੇ ਆ, ਉਹ ਗੱਲ ਕਰਨੀ ਔਖੀ ਬਾਤ ਹੈ।
ਹੂੰ
ਕ੍ਰਿਸ਼ਨਾਮੂਰਤੀ ਕਿਸੇ ਦੂਸਰੇ ਦੀ ਗੱਲ ਹੀ ਨਹੀਂ ਕਰਦੇ,
ਹੂੰ
ਜਿਵੇਂ ਓਸ਼ੋ ਤਾਂ ਕਰਦੇ ਨਾ, ਕਦੀ ਉਹ ਗੀਤਾ ਦੇ ਨਾਂ 'ਤੇ ਆਪਣੀ ਗੱਲ ਕਰਨਗੇ, ਕਦੀ ਉਹ ਕਿਸੇ ਨਾਨਕ ਦੇ ਨਾਂ, ਕਬੀਰ ਦੇ ਰਾਹੀਂ, ਕਦੀ ਕਿਸੇ ਉਪਨਿਸ਼ਦ ਦੇ ਰਾਹੀਂ।
ਨਾਨਕ। ਹੂੰ ਹੂੰ
ਕ੍ਰਿਸ਼ਨਾਮੂਰਤੀ ਡਾਇਰੈਕਟ ਕਰਨੇ ਤੁਹਾਡਾ ਗਰੀਡ ਕੀ ਤੁਸੀਂ ਆਪਣੇ ਅੰਦਰ ਜੋ ਚੱਲ ਰਿਹਾ, without naming it, without blaming it, ਵੀ ਉਸ ਨੂੰ ਨਫ਼ਰਤ ਕੀਤੇ ਬਿਨਾਂ ਜੋ ਤੁਹਾਡੇ ਅੰਦਰ ਚੱਲ ਰਿਹਾ, ਔਰ ਬਿਨਾਂ ਉਸ ਦੀ ਤਾਰੀਫ ਕੀਤੇ, ਬਿਨਾਂ ਉਸ ਨੂੰ ਸਪਰੈਸ ਕੀਤੇ।
ਹੂੰ
ਕਿਉਂਕਿ ਜਦੋਂ ਤੁਸੀਂ ਉਸ ਨੂੰ ਕੋਈ ਨੇਮਿੰਗ ਕਰਦੇ ਹੋ, ਮੈਂ ਕਹਤਾ ਕਿ ਇਹ ਮੇਰੇ ਅੰਦਰ ਤਾਂ ਜਿਹੜਾ ਹੈਗਾ ਹਿੰਸਾ ਚੱਲ ਰਹੀ ਹੈ।
ਹੂੰ
ਹੁਣ ਉਹ ਹਿੰਸਾ ਸ਼ਬਦ ਦੇ ਪ੍ਰਤੀ ਮੇਰੀ ਜਿਹੜੀ ਸਾਰੀ ਕੰਡੀਸ਼ਨਿੰਗ, ਮੈਨੂੰ ਜੋ ਮੈਨੂੰ ਸਿਖਾਇਆ ਗਿਆ ਕਿ ਹਿੰਸਾ ਤਾਂ ਮਾੜੀ ਹੁੰਦੀ ਹੈ,
ਹੂੰ
ਫਿਰ ਮੇਰਾ ਅੱਖਾਂ ਕੈਮਰਾ ਮੇਰਾ ਉਹਦੇ ਤੋਂ ਵੀ ਤਾਂ ਮਾੜੀ ਹੈ, ਮੈਂ ਠੀਕ ਤਰੀਕੇ ਨਾਲ ਨਹੀਂ ਦੇਖਣਾ, ਬਦਸੂਰਤ ਹੈ। ਕਿ ਬਿਨਾਂ ਉਸ ਨੂੰ ਬਦਸੂਰਤ ਕਹੇ ਜੋ ਚੱਲ ਰਿਹਾ,
ਹੂੰ
ਕੀ ਮੈਂ ਉਸ ਨੂੰ ਦੇਖ ਸਕਦਾ?
ਹੂੰ
ਫਿਰ ਮੈਂ ਕੀ ਇਹ ਦੇਖ ਸਕਦਾ ਹਾਂ ਵੀ ਜਿਸ ਚੀਜ਼ ਨੂੰ ਮੈਂ ਦੇਖ ਰਿਹਾ ਔਰ ਜਿਹੜਾ ਦੇਖ ਰਿਹਾ, ਕੀ ਉਹ ਦੋ ਨੇ?
ਹੂੰ ਹੂੰ
ਕੀ ਉਹ ਐਕਚੁਅਲੀ ਦੋ ਨੇ? ਡਿਵੀਜ਼ਨ ਹੈ ਉਹਨਾਂ ਦੇ ਦਰਮਿਆਨ?
ਹੂੰ
ਇਹ ਸਾਰੀਆਂ ਗੱਲਾਂ ਜਿਹੜੀਆਂ ਫਿਰ ਕ੍ਰਿਸ਼ਨਾਮੂਰਤੀ ਦੇ ਵੀ ਉਹ ਡਾਇਰੈਕਟਲੀ ਤੁਹਾਡੀ ਗੱਲ ਔਰ ਤੁਹਾਡੇ ਰਾਹੀਂ, ਸਿਰਫ ਤੁਹਾਡੀ ਪਰਸਨਲ ਗੱਲ ਨਹੀਂ, ਇਹ ਬਲਰਾਮ ਜਾਂ ਸ- ਅਹ ਕਿਸੇ ਚਰਨ ਜਾਂ ਸਤਪਾਲ ਜਾਂ ਜੇਪੀ ਜਾਂ ਕੋਈ ਅਮਰੀਕਾ 'ਚ ਪੈਦਾ ਹੋਏ ਬੰਦੇ ਦੀ ਗੱਲ ਨਹੀਂ, ਮਨੁੱਖ ਦੀ ਗੱਲ, ਹਿਊਮਨ ਮਾਈਂਡ ਦੀ ਗੱਲ।
ਹੂੰ ਹੂੰ
ਕੋਈ ਪਾਕਿਸਤਾਨੀ ਮਾਈਂਡ ਵੱਖਰਾ ਕੰਮ ਨਹੀਂ ਕਰਦਾ, ਕੋਈ ਇੰਡੀਅਨ ਮਾਈਂਡ ਵੱਖਰਾ ਨਹੀਂ ਕੰਮ ਕਰਦਾ, ਅਮਰੀਕਨ ਅਫਰੀਕਨ ਮਾਈਂਡ ਨਹੀਂ। ਉਹ ਕਲਚਰਲ ਡਿਫਰੈਂਸਸ ਵੈਰੀ ਸਰਫੇਸ਼ੀਅਲ।
ਹੂੰ
ਜੋ ਡੀਪ ਡੈਪਥ ਦੇ ਵਿੱਚ ਜਿਹੜੇ ਮੈਂ ਕਹਿੰਦਾ ਜਿਹਨਾਂ 'ਚ ਚੇਂਜਸ ਨਹੀਂ ਹੋ ਰਹੀਆਂ, ਉਹੀ ਗਰੀਡ, ਉਹੀ ਫੀਅਰ, ਉਹੀ ਇਨਸਿਕਿਉਰਿਟੀ, ਉਹੀ ਕੁਝ ਹੋਣ ਦੀ ਖਾਲਸਾ ਲਾਲਸਾ, ਆਪਣੀ ਵੱਖਰੀ ਸੈਪਰੇਟ ਸੈਕੰਡ ਪਛਾਣ ਬਣਾਉਣ ਦੀ, ਉਹ ਅਮਰੀਕਨ ਬੰਦੇ ਦੇ ਅੰਦਰ ਵੀ ਉਨੀ ਹੈ, ਇੰਡੀਅਨ ਬੰਦੇ ਦੇ ਅੰਦਰ ਵੀ ਉਨੀ ਹੈ, ਮਜ਼ਦੂਰ ਦੇ ਅੰਦਰ ਵੀ ਉਨੀ ਹੈ, ਕੈਪੀਟਲਿਸਟ ਦੇ ਬੰਦੇ ਦੇ ਅੰਦਰ ਵੀ ਉਨੀ ਹੈ।
ਹੂੰ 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 ਹੂੰ
ਅਸੀਂ ਮਜ਼ਦੂਰ ਲੇਬਰ ਦੇ ਨਾਂ ਦੇ ਉੱਤੇ ਅਸੀਂ ਉਹ ਲੜਦੇ ਹਾਂ, ਪਰ ਬਹੁਤ ਆਪਣੇ ਡੀਪ ਅਨਕੌਂਸ਼ੀਅਸ ਦੇ ਵਿੱਚ ਜਿਹੜਾ ਹੈਗਾ ਹਰ ਵਰਕਰ ਜਿਹੜਾ ਕਿਤੇ ਨਾ ਕਿਤੇ ਕੈਪੀਟਲਿਸਟ ਹੋਣਾ ਚਾਹੁੰਦਾ ਹੈ, ਅਮੀਰ ਹੋਣਾ ਚਾਹੁੰਦਾ ਹੈ, ਰਿਚ ਹੋਣਾ ਚਾਹੁੰਦਾ ਹੈ। ਖੁਆਇਸ਼ਾਂ ਉਹੀ ਨੇ, ਸੇਮ ਨੇ।
ਹੂੰ
ਉਹਦਾ ਅਨਕੌਂਸ਼ੀਅਸ ਵਰਲਡ, ਵਰਕਰ ਦਾ ਅਨਕੌਂਸ਼ੀਅਸ ਵਰਲਡ ਕੈਪੀਟਲਿਸਟ ਦੇ ਅਨਕੌਂਸ਼ੀਅਸ ਵਰਲਡ ਨਾਲੋਂ ਕਿੱਥੇ ਵੱਖਰਾ ਹੁੰਦਾ? You have to go to, ਜਦੋਂ ਤੁਸੀਂ ਡੀਪ ਗਹਿਰਾਈ 'ਚ ਜਾ ਕੇ ਦੇਖਦੇ ਹੈ,
ਹੂੰ
ਹਨਾ। ਉਹ ਸੋ ਮੇਰੇ ਅਨੁਵਾਦਾਂ ਦੇ ਵਿੱਚ ਮੇਰੇ ਥੀਏਟਰ ਨੇ ਨਾਟਕ ਦੀ ਕਰੈਕਟਰ ਨੂੰ ਸਮਝਣ ਦੀ, ਉਹਦੀ ਗਹਿਰਾਈ 'ਚ ਜਾ ਕੇ ਦੇਖਣ ਦੀ।
ਹੂੰ
ਤੇ ਇਹ ਕ੍ਰਿਸ਼ਨਾਮੂਰਤੀ ਨੇ ਫਿਰ ਇਹ ਸਵਾਲ, ਫਿਰ ਉਹਦੀ ਕਿਤਾਬ ਉਹਦੀ ਕੀਤੀ ਫਸਟ ਐਂਡ ਲਾਸਟ ਫਰੀਡਮ,
ਪਹਿਲੀ ਤੇ ਆਖਰੀ ਆਜ਼ਾਦੀ।
ਪਹਿਲੀ ਤੇ ਆਖਰੀ ਆਜ਼ਾਦੀ, ਪਹਿਲੀ ਤੇ ਆਖਰੀ ਆਜ਼ਾਦੀ।
ਹੂੰ।
ਹਾਂਜੀ। ਉਸ ਤੋਂ ਬਾਅਦ ਫਿਰ ਕਾਫੀ ਸਾਰੀਆਂ ਉਹਨਾਂ ਦੀਆਂ ਕਿਤਾਬਾਂ, ਹਾਂ, ਜਾਣੇ ਹੋਏ ਤੋਂ ਆਜ਼ਾਦੀ ਮੇਰੀ ਨਹੀਂ ਹੈ ਟ੍ਰਾਂਸਲੇਟ ਕੀਤੀ ਹੋਈ ਹੈ ਨਾ।
ਜਾਣੇ ਹੋਏ ਤੋਂ ਆਜ਼ਾਦੀ, ਜਿਉਣ ਬਾਰੇ ਗੱਲਬਾਤ। ਸੌਰੀ, ਹਾਂਜੀ ਹਾਂਜੀ, ਜਿਉ ਜ਼ਿੰਦਗੀ ਦੇ ਸਵਾਲ
ਹਾਂ ਹਾਂ, ਜ਼ਿੰਦਗੀ ਦੇ ਸਵਾਲ, ਕਮੈਂਟਰੀਜ਼ ਔਨ ਲਿਵਿੰਗ ਥ੍ਰੀ ਤਿੰਨ ਵੋਲੀਅਮਸ ਦੇ ਵਿੱਚ ਹੈ, ਐਜੂਕੇਸ਼ਨ ਦੇ ਬਾਰੇ ਹੈ, ਹੈ ਨਾ।
ਤਿੰਨ ਵੋਲੀਅਮ ਚ ਹੋ ਗਈ, ਹਾਂਜੀ। ਹੂੰ ਇਹ ਤੋਂ ਇਲਾਵਾ ਜਿਹੜੀਆਂ ਹੁਣ ਰੀਸੈਂਟਲੀ ਹੋਈਆਂ ਨੇ, ਰੱਬ ਕੀ ਹੈ
ਹਾਂ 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 ਹਾਂ, ਰੱਬ ਕੀ ਹੈ, ਡਰ ਕੀ ਹੈ, ਹਾਂ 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 ਹਾਂ, ਅਰਜੈਂਸੀ ਆਫ ਚੇਂਜ, ਕਿ ਵਾਕਈ ਮੈਂ ਬਦਲਣਾ ਚਾਹੁੰਦਾ, ਕਿ ਵਾਕਈ ਮੈਂ ਦੂਸਰਿਆਂ ਨੂੰ ਬਦਲਣਾ ਚਾਹੁੰਦਾ ਕਿ ਖੁਦ ਬਦਲਣਾ ਚਾਹੁੰਦਾ,
ਤੇ ਡਰ ਕੀ ਹੈ, ਇਹ ਛਪਣੀ ਹੈ, ਹਾਂਜੀ। ਬਦਲਣ ਦੀ ਤੀਬਰਤਾ ਹੋ ਗਈ। ਹੂੰ ਹੂੰ ਹੂੰ
ਮੈਂ ਦੂਸਰਿਆਂ ਨੂੰ ਬਦਲਣਾ ਚਾਹੁੰਦਾ ਜਾਂ ਖੁਦ ਬਦਲਣਾ ਚਾਹੁੰਦਾ।
ਹੂੰ
ਕਿ ਮੈਂ ਮੈਂ ਮਤਲਬ ਮੈਂ ਆਪਣੇ ਆਪ ਨੂੰ ਦੇਖਿਆ ਭਾਜੀ ਕਿ ਮੈਂ ਵਰਲਡ ਪੀਸ ਲਈ ਕੰਮ ਕਰ ਰਿਹਾ, ਪਰ ਮੇਰੇ ਅੰਦਰ ਤਾਂ ਥੋੜੀ ਹਿੰਸਾ ਦਬੀ ਹੋਈ, ਕੁੱਟ ਕੁੱਟ ਕੇ ਦੱਬ ਦੱਬ ਕੇ ਭਰੀ ਹੋਈ ਹੈ।
ਹੂੰ ਹੂੰ
ਮੇਰੇ ਅੰਦਰ ਤਾਂ ਹਿੰਸਾ ਉਹ ਉਹ ਨਿਕਲ ਜਾਂਦੀ ਹੈ ਕਦੇ ਜਦੋਂ ਮੈਂ ਵਾਈਫ ਨਾਲ ਰਿਲੇਟ ਹੁੰਦਾ, ਕਦੇ ਕਦੇ ਆਪਣੇ ਬੱਚੇ ਨਾਲ ਰਿਲੇਟ ਹੁੰਦਾ, ਜਾਂ ਆਪਣੇ ਕਿਸੇ ਹੋਰ ਜਿਹੜਾ ਬੰਦਾ ਮੈਨੂੰ ਲੱਗਦਾ ਸੇਫ ਹੈ ਉੱਥੇ ਮੈਂ ਆਪਣੀ ਹਿੰਸਾ ਕੱਢ ਸਕਦਾ, ਹੈ ਨਾ।
ਹੂੰ
ਬਾਕੀਆਂ ਦੇ ਸਾਹਮਣੇ ਮੈਂ ਆਪਣੀ ਇਮੇਜ ਕਰਕੇ ਉਸ ਨੂੰ ਥੋੜ੍ਹਾ ਸਪਰੈਸ ਕਰਕੇ ਰੱਖਦਾ।
ਹੂੰ
ਫਿਰ ਮੈਂ ਦੇਖਦਾ ਯਾਰ ਮੇਰੇ ਅੰਦਰ ਹੀ ਹਿੰਸਾ ਭਰੀ ਹੋਈ ਹੈ ਤੇ ਜੋ ਮੇਰੇ ਅੰਦਰ ਹੈ ਹੀ ਨਹੀਂ ਮੈਂ ਉਹ ਦੂਸਰਿਆਂ ਨੂੰ ਕਿਵੇਂ ਦੇ ਸਕਦਾ?
ਹੂੰ
ਚਾਹੇ ਦੇਣਾ ਚਾਹੁੰਦਾ ਹੋ ਸਕਦਾ ਹੈ, ਪਰ ਦਊਂਗਾ ਤਾਂ ਦੇ ਪਾਊਂਗਾ ਤਾਂ ਉਹੀ ਨਾ ਜੋ ਮੇਰੇ ਅੰਦਰ ਹੈ, ਐਕਚੁਅਲੀ ਹੈ।
ਹੂੰ ਹੂੰ
ਜੇ ਮੇਰੇ ਅੰਦਰ ਭਾਜੀ ਸੌ ਰੁਪਿਆ ਹੈ ਹੀ ਨਹੀਂ ਮੇਰੀ ਜੇਬ 'ਚ, ਤੇ ਕੋਈ ਲੁਟੇਰਾ ਕੀ ਲੁੱਟ ਲੂ, ਖੱਟ ਕੀ ਲਊ?
ਹੂੰ
ਕੱਢੂ ਤਾਂ ਉਹੀ ਨਾ ਜੋ ਮੇਰੇ ਅੰਦਰ ਹੈ। ਜੇ ਮੇਰੇ ਅੰਦਰ ਤਾਂ ਇਨਸਿਕਿਉਰਿਟੀ ਹੈ, ਗਰੀਡ ਹੈ, ਕੋਈ ਆਇਡੈਂਟੀਟੀ ਪਛਾਣ ਹੈ ਕਿਸੇ ਗੱਲ ਦੀ ਹੈ ਵੀ ਅਸੀਂ ਬ੍ਰਾਹਮਣ ਹੋਣ ਕਰਕੇ ਮਹਾਨ ਹੈ ਜਾਂ ਪੰਜਾਬੀ ਹੋਣ ਕਰਕੇ ਮਹਾਨ ਹੈ, ਇਹ ਇਹ ਗਰਵ ਹੈ,
ਹੂੰ
ਘਮੰਡ ਹੈ, ਤੇ ਫਿਰ ਭਾਈ ਵੰਡੂੰਗਾ ਤਾਂ ਮੈਂ ਇਹ, ਹੈ ਨਾ।
ਹੂੰ ਹੂੰ
ਤੇ ਫਿਰ ਕ੍ਰਿਸ਼ਨਾਮੂਰਤੀ ਦੇ ਜਿਹੜਾ ਸਵਾਲ ਵੀ ਐਜੂਕੇਸ਼ਨ ਕੀ ਰੋਲ ਕਰ ਸਕਦੀ ਹੈ?
ਹੂੰ
ਫਿਰ ਉਹ ਇਸ ਕਿਸਮ ਦੀ ਐਜੂਕੇਸ਼ਨ ਦੇਣ ਵਾਲੇ ਟੀਚਰਸ ਕਿੱਥੋਂ ਆਉਣ?
ਹੂੰ
ਉਹ ਟੀਚਰਸ ਨੂੰ ਆਪਣੇ ਉਹ ਕੀ ਕਰਨਾ ਪਏਗਾ?
ਹੂੰ
ਸੋ ਇਹ ਸਾਰੀਆਂ ਗੱਲਾਂ ਓਸ਼ੋ ਤੋਂ ਫਿਰ ਕ੍ਰਿਸ਼ਨਾਮੂਰਤੀ, ਐਕਚੁਅਲੀ ਸਾਰਾ ਕੁਝ ਜਿਹੜਾ ਹੈ ਕਿਵੇਂ ਇੱਕ ਦੂਸਰੇ ਨਾਲ ਲੜੀ ਔਰ ਤਾਓ ਫਿਜ਼ਿਕਸ ਇਹਦੇ ਚੋਂ ਨਿਕਲੀ।
ਹੂੰ
ਤਾਓ ਆਫ ਫਿਜ਼ਿਕਸ ਦੱਸਦੀ ਇਹ ਹੈ ਕਿ ਕਿਵੇਂ ਜਿਹੜੀ ਮਾਡਰਨ ਫਿਜ਼ਿਕਸ ਹੈ, ਖਾਸ ਤੌਰ ਤੇ ਕੁਆਂਟਮ ਫਿਜ਼ਿਕਸ, ਉਹ ਪੰਜਾਬੀ ਦੇ ਵਿੱਚ ਉਸ ਤੋਂ ਬਾਅਦ ਹੁਣ ਬਹੁਤ ਕੁਝ ਬੰਦਿਆਂ ਨੇ ਬਹੁਤ ਸੀਰੀਅਸ ਕੰਮ ਕੀਤਾ ਆਪਣਾ ਇਹਦੇ ਤੇ, ਫਿਜ਼ਿਕਸ ਦੇ ਉੱਤੇ ਬਹੁਤ ਸੀਰੀਅਸ ਦੋ ਤਿੰਨ ਕਿਤਾਬਾਂ, ਮੈਨੂੰ ਯਾਦ ਨਹੀਂ ਕੀਆ, ਹਿਗਸ ਬੋਸਨ ਤੇ ਹਾਂ ਹਾਂ ਹਾਂ, ਉਹਨਾਂ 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 ਦਾ
ਹੂੰ ਹੂੰ ਮਨਦੀਪ ਸਿੰਘ ਚਹਿਲ ਉਹਨਾਂ ਨੇ ਕੀਤੀ।
ਸੀਰੀਅਸ ਕੰਮ।
ਜੀ।
ਲੇਕਿਨ ਹਾਲੇ ਵੀ ਬਹੁਤ ਸਾਰਾ ਕੰਮ ਇਸ ਤਰ੍ਹਾਂ ਦਾ ਵੀ ਵੀ ਜਿਹੜੀ ਕੁਆਂਟਮ ਫਿਜ਼ਿਕਸ ਹੈ, ਉਸ ਦੀ ਜਿਹੜੀ ਸੰਸਾਰ ਨੂੰ, ਬੰਦੇ ਨੂੰ ਔਰ ਹਿਊਮਨ ਕੌਨਸ਼ੀਅਸਨੈਸ ਨੂੰ ਦੇਖਣ ਵਾਲੀ ਜਿਹੜੀ ਚੇਤਨਾ ਹੈ, ਉਹ ਕਿਵੇਂ ਨਿਊਟਨ ਦੀ ਔਰ ਗਲੀਲੀਓ ਦੀ ਔਰ ਜਿਹੜੀ ਮਕੈਨੀਕਲ ਫਿਜ਼ਿਕਸ ਹੈ ਜਿਹੜੀ ਸੋਲ੍ਹਵੀਂ, ਸਤਾਰ੍ਹਵੀਂ, ਅਠਾਰ੍ਹਵੀਂ, ਉੱਨੀਵੀਂ ਸਦੀ ਦੇ ਐਂਡ ਤੱਕ, ਪਲੈਂਕ ਤੋਂ ਬਾਅਦ ਤੱਕ, ਜਿੱਥੋਂ ਕੁਆਂਟਮ ਫਿਜ਼ਿਕਸ ਸ਼ੁਰੂ ਹੁੰਦੀ ਹੈ।
ਹੂੰ ਹੂੰ ਹੂੰ
ਹੁਣ ਅੱਗੇ ਖੁਦ ਪਲੈਂਕ ਜਿਹੜਾ ਹੈ ਤੀਹ ਸਾਲ ਤੱਕ ਆਪਣੀ ਜੋ ਡਿਸਕਵਰੀ, ਹੁਣ ਤਾਂ ਕਹਿੰਦੇ ਸਾਇੰਸ ਤੁਹਾਨੂੰ ਬਹੁਤ ਨਿਡਰ ਬਣਾਉਂਦੀ ਹੈ, ਦੇਖੋ ਤਾਂ ਸਹੀ ਪਲੈਂਕ ਸੈਵਨਟੀਜ਼ ਦੇ ਵਿੱਚ ਇਹ ਗੱਲ ਲੱਭ ਰਿਹਾ ਜਾਂ ਉਹਨੇ ਆਪਣਾ ਸਿਧਾਂਤ ਕੀ ਭਾਈ ਜਿਹੜਾ ਐਕਚੁਅਲੀ ਇਹ ਹੈ, ਤੀਹ ਸਾਲ ਤੱਕ ਇਸ ਕਰਕੇ ਆਪਣੀ ਗੱਲ ਨਹੀਂ ਕਰ ਸਕੇ।
ਹੂੰ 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 ਹੂੰ
ਉਹਨਾਂ ਨੂੰ ਲੱਗਿਆ ਕਿ ਵੀ ਸਾਰੇ ਬੰਦੇ ਮੈਨੂੰ ਬੇਵਕੂਫ ਕਹਿਣਗੇ ਸਾਇੰਟਿਸਟ, ਵੀ ਇਹ ਥੋੜ੍ਹੀ ਲਾਈਟ ਬਿਹੇਵ ਕਰਦੀ ਹੈ, ਇਹ ਥੋੜ੍ਹੀ ਕੁਆਂਟਮ ਬਿਹੇਵ ਕਰਦਾ ਹੈ।
ਹੂੰ ਹੂੰ
ਪਰ ਉਹਦੇ ਪ੍ਰੈਕਟਿਸ, ਉਹਦੀਆਂ ਸਾਰੀਆਂ ਐਕਸਪੈਰੀਮੈਂਟਸ ਨੂੰ ਦੱਸਦੇ ਵੀ ਐਂ ਹੋ ਰਿਹਾ ਭਾਈ, ਪਰ ਉਹਦੇ ਅੰਦਰ ਹਿੰਮਤ ਨਹੀਂ ਹੈ, ਕਿਉਂਕਿ ਮਨੁੱਖ ਹੈ, ਇਕੱਲਾ ਸਾਇੰਟਿਸਟ ਥੋੜ੍ਹੀ ਹੈ।
ਹੂੰ ਹੂੰ
ਜਿਵੇਂ ਕੋਈ ਬੰਦਾ ਇਕੱਲਾ ਮੋਚੀ ਨਹੀਂ ਹੁੰਦਾ, ਧੋਬੀ ਨਹੀਂ ਹੁੰਦਾ, ਚਮਾਰ ਨਹੀਂ ਹੁੰਦਾ, ਕੋਈ ਬੰਦਾ ਇਕੱਲਾ ਸਾਇੰਟਿਸਟ ਵੀ ਤੇ ਨਹੀਂ ਹੁੰਦਾ।
ਇਹਦਾ ਨਾਮ ਵੀ ਬੜਾ ਇੰਟਰਸਟਿੰਗ ਹੈ ਕਿਤਾਬ ਦਾ, Tao of physics.
Tao physics, Tao physics, Tao ਦਾ ਮਤਲਬ ਲਾ, ਚਾਈਨੀਜ਼ ਜਿਹੜਾ ਤਾਓਇਜ਼ਮ ਹੈ, ਹੈ ਨਾ, ਹੈ ਨਾ, ਵੀ ਜਿਹੜੇ ਤਾਓ, ਜਿਹੜਾ ਫਿਜ਼ਿਕਸ ਦੇ ਲਾ ਜਿਹੜੇ ਨੇ, ਜਿਹੜੇ ਜਿਹਨਾਂ ਦੀ ਹਾਈਜ਼ਨਬਰਗ ਗੱਲ ਕਰਦਾ ਹੈ, ਹੈ ਨਾ।
ਜੀ ਜੀ ਜੀ। ਹੂੰ
ਹਾਲਾਂਕਿ ਆਇਨਸਟਾਈਨ ਨੇ ਆਪਣੇ ਆਪ ਨੂੰ ਕਦੀ ਇਸ ਉਹਦੇ ਨਾਲ ਉਹਦੇ ਨਾਲ ਨਹੀਂ ਜੋੜਿਆ, ਉਹ ਆਪਣੇ ਆਪ ਨੂੰ ਕਲਾਸੀਕਲ ਹੀ ਉਹ ਸਮਝਦਾ ਰਿਹਾ।
ਹੂੰ ਹੂੰ
ਤੇ ਇਸ ਕਿਤਾਬ ਦੇ ਵਿੱਚ ਜਿਹੜੀ ਤਾਓ ਆਫ ਫਿਜ਼ਿਕਸ ਹੈ, ਉਹਦੇ ਵਿੱਚ ਪੁਰਾਣੀ ਗ੍ਰੀਕ ਫਿਲਾਸਫੀ,
ਹੂੰ ਹੂੰ
ਹਾਂਜੀ, ਇਹ ਸਾਰੇ ਇਹਨਾਂ ਤੋਂ ਸ਼ੁਰੂ ਕਰਕੇ ਜਿਹੜੇ ਐਟਮ ਵਾਲੇ ਉਹਨਾਂ ਦੇ ਫਿਲੋਸਫਰ ਨੇ, ਹਨਾ, ਡੈਮੋਕ੍ਰੀਟਸ ਔਰ ਪੈਰਾਮੀਡੀਜ਼, ਹਨਾ, ਪਾਈਥਾਗੋਰਸ, ਹਨਾ, ਹੀਰਾਕਲੀਟਸ, ਇਹ ਇਹਨਾਂ ਸਾਰਿਆਂ ਤੋਂ ਸ਼ੁਰੂ ਕਰਕੇ ਤੇ ਫਿਰ ਜਿਹੜੇ ਬੁੱਧਿਸਟ ਜ਼ੈਨ ਫਿਲੋਸਫਰ ਨੇ, ਉਹਨਾਂ ਦੇ ਕੁਆਨ ਤੇ ਉਹਨਾਂ ਦੀਆਂ ਜਿਹੜੀਆਂ ਦੂਸਰੀਆਂ ਚੀਜ਼ਾਂ ਨੇ, ਉਹਨਾਂ ਦਾ ਕੰਪੈਰੀਜ਼ਨ ਕੀਤਾ।
ਹੂੰ। ਹੂੰ ਹੂੰ
ਕੁਆਂਟਮ ਫਿਜ਼ਿਕਸ ਦੀਆਂ ਜਿਹੜੀਆਂ ਨਵੀਂ ਮੈਥ ਹੈ, ਨਵੀਂ ਉਹਨਾਂ ਦੀ ਥਿਓਰਾਈਜੇਸ਼ਨ ਹੈ, ਨਵੀਂ ਉਹਨਾਂ ਦੀ ਕੰਸੈਪਚੁਅਲਾਈਜੇਸ਼ਨ ਹੈ, ਹਨਾ, ਜਿਹੜੀ ਜਿਹਨੂੰ ਕੋਪਨ ਹੇਗਨ ਵਾਲੀ ਜਿਹੜਾ ਉਹਨਾਂ ਦਾ ਉੱਨੀ ਸੌ ਚੌਦਾਂ ਦਾ, ਜਿਹਦੇ ਚ ਉਹਨਾਂ ਨੇ ਅਹ, ਨੀਲ ਬੋਹਰ ਨੀਲ ਬੋਹਰ ਜਿਵੇਂ ਪੁੱਟ ਕਰਦੇ ਹੈਗੇ ਵੀ ਕੁਆਂਟਮ ਫਿਜ਼ਿਕਸ ਕੀ ਕਹਿੰਦੀ ਹੈ?
ਹੂੰ ਨੀਲ ਬੋਹਰ। ਹੂੰ।
ਪਹਿਲਾਂ ਤਾਂ ਕਹਿੰਦੇ ਸੀ ਨਾ ਵੀ ਜਿਹੜੀ ਚੀਜ਼ ਆ ਇੱਥੇ ਪਈ ਹੈ ਤੇ ਇੱਥੇ ਪਈ ਹੈ, ਇਹ ਇਸ ਸਮੇਂ ਦੇ ਇਸ ਬਿੰਦੂ ਤੇ ਹੈ ਤੇ ਇੱਥੇ ਹੀ ਹੈ।
ਹੂੰ ਹੂੰ
ਲੇਕਿਨ ਕੁਆਂਟਮ ਬਾਰੇ ਇਸ ਤਰੀਕੇ ਨਾਲ ਇੰਨੀ ਸਰਟਨਟੀ ਦੇ ਨਾਲ, ਜਿੱਥੋਂ ਅਨਸਰਟਨਟੀ ਦਾ ਪ੍ਰਿੰਸੀਪਲ ਨਿਕਲਦਾ ਹੈ ਆਇਨਸਟਾਈਨ ਦਾ, ਕਿ ਕਿਸੇ ਵੀ ਕੁਆਂਟਾ ਉਹਦੀ ਜਿਹੜਾ ਹੈ ਫੋਟੋਨ ਦੀ ਤੁਸੀਂ ਐਕਚੁਅਲ ਟੈਂਪੋਰਲ ਔਰ ਸਪੇਸ਼ੀਅਲ ਪੋਜੀਸ਼ਨ, ਵੀ ਉਹ ਸਮੇਂ ਦੇ ਕਿਸ ਬਿੰਦੂ ਦੇ ਤੇ ਤੇ ਸਥਾਨ ਦੇ ਕਿਸ ਬਿੰਦੂ ਤੇ, ਐਗਜ਼ੈਕਟਲੀ ਨਹੀਂ ਦੱਸ ਸਕਦੇ।
ਹੂੰ। ਹੂੰ ਹੂੰ
ਤੁਹਾਡੀ ਚੇਤਨਾ ਦੀ ਸੀਮਾ ਨੂੰ ਪਹਿਲੀ ਵਾਰੀ, ਜਿਹੜੇ ਪਹਿਲੋਂ ਧਰਮ ਕਹਿੰਦਾ ਆ ਰਿਹਾ ਸੀ, ਆਰਟ ਕਹਿੰਦਾ ਆ ਰਿਹਾ ਸੀ, ਪਹਿਲੀ ਵਾਰੀ ਇਹ ਸਾਇੰਸ ਕਹਿਣਾ ਸ਼ੁਰੂ ਕਰ ਦਿੱਤਾ, ਜਿਸ ਕਰਕੇ ਆਇਨਸਟਾਈਨ ਉਹਦਾ ਵਿਰੋਧ ਕਰਦਾ।
ਹੂੰ ਹੂੰ
ਆਇਨਸਟਾਈਨ ਕਹਿੰਦਾ ਵੀ ਸਾਇੰਸ ਦਾ ਤਾਂ ਕੰਮ ਹੀ ਹੈ ਵੀ ਐਗਜ਼ੈਕਟ ਰਿਐਲਿਟੀ, ਐਗਜ਼ੈਕਟ
ਹੂੰ
ਆਬਜੈਕਟਿਵ ਜੋ ਗਿਆਨ ਹੈ, ਜੋ ਬਾਹਰਮੁਖੀ ਗਿਆਨ ਹੈ, ਜੋ ਮੇਰਾ ਇਕੱਲਾ ਜੋ ਮਨੁੱਖੀ ਗਿਆਨ ਨਹੀਂ ਹੈ।
ਹੂੰ ਹੂੰ
ਆਇਨਸਟਾਈਨ ਦਾ ਪੂਰਾ ਡਾਇਲੌਗ ਇਸ ਗੱਲ ਦੇ ਉੱਤੇ ਟੈ- ਟੈਗੋਰ ਨਾਲ ਵੀ ਹੈ।
ਹੂੰ। ਟੈਗੋਰ ਤੋਂ ਯਾਦ ਆਇਆ, ਤੁਸੀਂ ਟੈਗੋਰ ਤੇ ਵੀ
ਆ ਗੀਤਾਂਜਲੀ, ਆਹ ਹੈ ਨਾ, ਇਹ ਟੈਗੋਰ ਦੀ ਜੀਵਨੀ ਮੈਂ ਲਿਖੀ ਹੈ ਪੂਰੀ।
ਹਾਂ ਜੀਵਨੀ ਲਿਖੀ, ਹਾਂਜੀ, ਜਿਹੜੀ ਪੰਜਾਬੀ ਯੂਨੀਵਰਸਿਟੀ ਨੇ ਛਾਪੀ।
ਹੈ ਨਾ? ਯੂਨੀਵਰਸਿਟੀ ਵਾਲਿਆਂ ਨੇ ਛਾਪੀ ਹੈ।
ਜੀ ਜੀ
ਹੈ ਨਾ, ਪੂਰੀ ਪੂਰੀ ਨਹੀਂ ਛਾਪ ਸਕੀ ਮੈਂ, ਵੱਡੀ ਲਿਖ ਬੈਠਾ ਜਿਵੇਂ ਹੁਣ ਆਪਣੀ ਇੰਟਰਵਿਊ ਲਈ ਵੱਡੀ ਹੋਈ ਜਾਂਦੀ ਹੈ।
ਜੀ ਜੀ
ਹੈ ਨਾ, ਉਹਦੇ ਚ ਲੇਕਿਨ ਮੇਨ ਇੱਕ ਸੌ ਦੋ ਕਵਿਤਾਵਾਂ ਜਿਹੜੀਆਂ ਗੀਤਾਂਜਲੀ ਦੀ।
ਹੂੰ
ਗੀਤਾਂਜਲੀ ਵੀ ਇਵੇਂ ਅਨੁਵਾਦ।
ਹੂੰ
ਨਾਈਨਟੀਜ਼ ਤੋਂ ਜਦੋਂ ਮੈਂ ਯੂਨੀਵਰਸਿਟੀ 'ਚ ਪੜ੍ਹਦਾ ਹੁੰਦਾ ਸੀ, ਅਸੀਂ ਸਾਰੇ ਦੋਸਤ ਹੁੰਦੇ ਸੀ, ਦਲਬੀਰ, ਦਿਲਬਾਗ, ਬਲਬੀਰ, ਹਨਾ, ਹੋਰ ਪੰਜ ਸੱਤ ਚਾਰ ਬੰਦੇ ਜਿਹੜੇ ਥੀਏਟਰ ਵਾਲੇ ਸਾਰੇ, ਤੇ ਉਹ ਐ ਹੁੰਦਾ ਸੀ ਰਾਤ ਨੂੰ ਨਾ ਫਿਰ ਪਾਠ ਹੁੰਦਾ ਸੀ ਸਾਡਾ ਗੀਤਾਂਜਲੀ ਦਾ, ਪੂਰੀ ਕਿਤਾਬ ਪੜ੍ਹਨ ਗੀਤਾਂਜਲੀ ਪੜ੍ਹੀ ਹੈ।
ਹੂੰ ਹੂੰ ਹੂੰ
ਕਈ ਵਾਰੀ ਸਾਰੀ ਰਾਤ ਵੀ ਜਿਹੜਾ ਹੈ ਹੈਂ, ਵੀ ਇੱਕ ਕਵਿਤਾ ਕੋਈ ਪੜ੍ਹ ਰਿਹਾ, ਦੂਸਰੀ ਕਵਿਤਾ ਕੋਈ, ਅੱਜ ਦਸ ਪੜ੍ਹ ਲਈਆਂ, ਕੱਲ੍ਹ ਨੂੰ ਵੀਹ ਪੜ੍ਹ ਲਈਆਂ, ਹਨਾ।
ਹੂੰ
ਮਤਲਬ ਉਦੋਂ ਦਾ ਗੀਤਾਂਜਲੀ ਤੁਹਾਡੇ ਅੰਦਰ ਮਤਲਬ ਉਹ ਚੱਲਦੀ ਆ ਰਹੀ ਸੀ।
ਹੂੰ।
ਜਦੋਂ ਫਿਰ ਤੁਸੀਂ ਅਨੁਵਾਦ ਕਰਨ ਬੈਠਦੇ ਕਈ ਵਾਰੀ, ਉਦੋਂ ਤਾਂ ਮਹੀਨੇ ਲੱਗਦਾ ਹੈ, ਪਰ ਉਦੋਂ ਉਸ ਮਹੀਨੇ ਦੇ ਪਿੱਛੇ ਪੱਚੀ ਸਾਲ ਲੱਗ ਚੁੱਕੇ ਹੁੰਦੇ ਆ ਜਾਂ ਵੀਹ ਸਾਲ ਲੱਗ ਚੁੱਕੇ ਹੁੰਦੇ।
ਹੂੰ ਬਿਲਕੁਲ।
ਹੈ ਨਾ? ਤਾਂ ਇਸ ਤਰੀਕੇ ਨਾਲ ਗੀਤਾਂਜਲੀ ਦਾ ਅਨੁਵਾਦ ਜਦੋਂ ਮੈਂ ਕਰ ਲਿਆ ਤੇ ਫਿਰ ਮੈਨੂੰ ਲੱਗਿਆ ਗੀਤਾਂਜਲੀ ਦੇ ਅਨੁਵਾਦ, ਕਹਿੰਦੇ ਜੀ, ਮੈਂ ਕਿਸ ਨੂੰ ਕਿਹਾ ਨਾ ਜਵਾਬ, ਕਹਿੰਦੇ ਵੀ ਇਹ ਤਾਂ ਬ- ਪਹਿਲਾਂ ਛਪ ਚੁੱਕਿਆ।
ਹੂੰ।
ਮੈਂ ਕਿਹਾ ਯਾਰ ਠੀਕ ਆ, ਪਹਿਲਾਂ ਛਪ ਚੁੱਕਿਆ ਵੀ ਹੈ ਤਾਂ ਹੁਣ ਨੇ ਅੰਗਰੇਜ਼ੀ ਅਨੁਵਾਦ ਉਹਦੇ ਮ- ਪਤਾ ਨਹੀਂ ਦਰਜਨ ਹੋਣਗੇ
ਹੂੰ, ਦਰਜਨਾਂ ਹੋਣਗੇ।
ਵੀ। ਸੋ ਹਰ ਅਨੁਵਾਦ ਦੀ ਆਪਣੀ, ਹੁਣ ਬਾਂਗਲਾ ਜੋ ਹੈ ਉਹ ਬਾਂਗਲਾ ਹੈ, ਅੰਗਰੇਜ਼ੀ ਦੇ ਵਿੱਚ ਤੁਸੀਂ ਉਹਨੂੰ ਪੜ੍ਹੋਗੇ ਤੇ ਉਹ ਗੱਲ ਨਹੀਂ ਹੈ।
ਹੂੰ, ਨਹੀਂ।
ਉਵੇਂ ਹੀ ਅੰਗਰੇਜ਼ੀ ਦਾ ਜੋ ਅਨੁਵਾਦ ਟੈਗੋਰ ਉਹਨਾਂ ਦਾ ਆਪਣਾ ਕੀਤਾ ਹੋਇਆ ਹੈ, ਦੂਸਰੇ ਹੋਰ ਬੰਦਿਆਂ ਦੇ ਕੀਤੇ, ਉਹ ਵੀ ਸੇਮ ਨਹੀਂ ਹੈਗੇ।
ਹੂੰ। ਹੂੰ।
ਸੋ ਫਿਰ ਹੁਣ ਜੇ ਆਪਾਂ ਤਾਓ ਆਫ ਫਿਜ਼ਿਕਸ, ਇਹ ਇਸ ਤੋਂ ਇਲਾਵਾ ਰਮੀਲਾ ਥਾਪਰ।
ਆਪਾਂ ਉਹਦੇ ਬਾਰੇ ਕਰਦੇ ਹਾਂ ਗੱਲ।
ਹਾਂ।
ਜੀ ਜੀ।